ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਸ਼ਰਟ ਤੇ ਜਿਹੜੇ ਪੱਲੇ ਹੁੰਦੇ ਆ ਘੇਰੇ ਉੱਤੇ ਕਟਵਰਕ ਡਿਜ਼ਾਈਨ ਬਣਾਉਣਾ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਆਪਣੀ ਪੱਲੇ ਨੂੰ, ਸ਼ਰਟ ਦੇ ਘੇਰ ਨੂੰ ਕਟਵਰਕ ਡਿਜ਼ਾਈਨ ਅਟੈਚ ਕਰ ਸਕਦੇ ਹੋ ਜਾਂ ਉਹਨੂੰ ਕਟਵਰਕ ਵਾਲਾ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਜਿੰਨਾ ਤੁਹਾਡਾ ਘੇਰਾ ਤਿਆਰ ਆ ਬਣੀ ਹੋਈ ਸ਼ਰਟ ਦਾ, ਠੀਕ ਆ, ਉਹਦੇ ਜਿੰਨਾ ਤੁਸੀਂ ਚੌੜਾਈ 'ਚ ਕੱਪੜਾ ਲੈਣਾ। ਉਸ ਤੋਂ ਬਾਅਦ ਤੁਸੀਂ ਇਦਾਂ ਦਾ ਕਟਵਰਕ ਲੈਣੇ ਆ। ਇਹ ਜਿਹੜੇ ਕਟਵਰਕ ਨੇ ਰੈਡੀਮੇਡ ਨਹੀਂ ਨੇ, ਤੁਸੀਂ ਘਰੇ ਵੀ ਕਟਿੰਗ ਕਰ ਸਕਦੇ ਹੋ, ਠੀਕ ਆ। ਇਹ ਜਿਹੜਾ ਕੱਪੜਾ ਆਪਾਂ ਕਟਵਰਕ ਨਾਲੋਂ ਦੁੱਗਣੀ ਚੌੜਾਈ ਤੇ ਐਦਾਂ ਇਹਨੂੰ ਫੋਲਡ ਕਰ ਲੈਣਾ, ਠੀਕ ਆ। ਪਹਿਲਾਂ ਇਹਨੂੰ ਆਪਾਂ ਪ੍ਰੈਸ ਨਾਲ ਚੰਗੀ ਤਰ੍ਹਾਂ ਫੋਲਡ ਕਰਕੇ ਰੱਖਾਂਗੇ, ਫਿਰ ਉਸ ਤੇ ਆਪਾਂ ਇਹਨੂੰ ਇਦਾਂ ਪ੍ਰੈਸ ਨਾਲ ਚਿਪਕਾ ਲਾਂਗੇ। ਪ੍ਰੈਸ ਨਾਲ ਚਿਪਕਾਉਣ ਟਾਈਮ ਤੁਸੀਂ ਇਹ ਧਿਆਨ ਰੱਖਣਾ ਵੀ ਸਾਡੀ ਇੱਧਰਲੀ ਸਾਈਡ ਵੀ ਅੱਧਾ ਇੰਚ ਜਗ੍ਹਾ ਹੋਵੇ ਤੇ ਇੱਥੇ ਵੀ ਤੁਸੀਂ ਅੱਧਾ ਇੰਚ ਸਪੇਸ ਛੱਡਣੀ ਆ। ਇੱਦਾਂ ਦੋਨੀ ਸਾਈਡ ਥੋੜੀ ਥੋੜੀ ਜਗ੍ਹਾ ਛੱਡ ਕੇ ਸੈਂਟਰ 'ਚ ਆਪਾਂ ਇਹਨੂੰ ਪ੍ਰੈਸ ਨਾਲ ਚਿਪਕਾ ਲਾਂਗੇ। ਕੱਪੜਾ ਆਪਾਂ ਫੋਲਡ ਕਰਕੇ ਰੱਖਣਾ। ਜੇ ਤੁਹਾਡੇ ਕੋਲ ਇਦਾਂ ਕੱਪੜਾ ਫੋਲਡ ਕੀਤਾ ਵਾ ਨਹੀਂ, ਤਾਂ ਤੁਸੀਂ ਪਹਿਲਾਂ ਇੰਨੀ ਕੁ ਪੱਟੀ ਤੇ ਜੋੜ ਲੈਣਾ, ਫਿਰ ਉਹਦੇ ਨੀਚੇ ਇੱਕ ਹੋਰ ਪੱਟੀ ਰੱਖ ਲੈਣੀ ਆ, ਫਿਰ ਉੱਦਾਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾ ਸਕਦੇ ਹੋ। ਹੁਣ ਆਪਾਂ ਕਟਵਰਕ ਨੂੰ ਚਿਪਕਾ ਲਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਸੈਂਟਰ 'ਚ ਇੱਕ ਵੱਡੇ ਬਖੀਏ ਨਾਲ ਸਿਲਾਈ ਵੀ ਲਗਾ ਸਕਦੇ ਹੋ ਵੀ ਸਾਡੇ ਦੋਨੇ ਕੱਪੜੇ ਹਿੱਲਣ ਨਾ, ਹਨਾ। ਉਸ ਤੋਂ ਬਾਅਦ ਤੁਸੀਂ ਜਿੱਦਾਂ ਵੀ ਕਟਵਰਕ ਦੀ ਸ਼ੇਪ ਆ, ਇਦਾਂ ਹੀ ਛੋਟੇ ਬਖੀਏ ਨਾਲ ਸਿਲਾਈਆਂ ਲਗਾਉਣੀਆਂ ਨੇ ਕਟਵਰਕ ਦੇ ਬਿਲਕੁਲ ਹੀ ਨਾਲ ਨਾਲ। ਜਿੱਥੇ ਇਦਾਂ ਕਾਰਨਰ ਆਉਂਦਾ, ਉੱਥੇ ਤੁਸੀਂ ਵਿੱਚ ਸੂਈ ਰੱਖਣੀ ਆ ਤੇ ਫੇਰ ਅੱਗੇ ਘੁਮਾਉਣੀ ਆ।
ਹੁਣ ਦੇਖੋ, ਆਪਾਂ ਸਾਰੇ ਕੱਟ ਵਰਕ ਦੇ ਨਾਲ ਨਾਲ ਸਿਲਾਈ ਲਗਾ ਲਈ। ਹੁਣ ਆਪਾਂ ਜਿਹੜੀ ਇਹ ਇੱਧਰ ਨੂੰ ਦੇਖੋ ਆਪਣੀ ਸਿਲਾਈ ਆ, ਇਹ ਤੋਂ ਇੰਨੀ ਇੰਨੀ ਸਪੇਸ ਛੱਡਦੇ ਹੋਏ ਐਕਸਟਰਾ ਕੱਪੜੇ ਨੂੰ ਕਟਿੰਗ ਕਰ ਦਾਂਗੇ। ਸਾਰੇ ਕੱਟ ਵਰਕ ਨੂੰ ਇਦਾਂ ਕਟਿੰਗ ਕਰਨ ਤੋਂ ਬਾਅਦ ਜਿੱਥੇ ਜਿੱਥੇ ਕਾਰਨਰ ਆਉਂਦੇ ਨੇ, ਆਪਣੇ ਕੱਟ ਵਰਕ ਦੇ ਖੁੰਝੇ ਆਉਂਦੇ ਨੇ, ਉੱਥੇ ਆਪਾਂ ਇਦਾਂ ਕੱਟ ਲਗਾ ਲਾਂਗੇ। ਬਾਕੀਆਂ 'ਚ ਵੀ ਆਪਾਂ ਥੋੜੇ ਥੋੜੇ ਕੱਟ ਲਾ ਲਾਂਗੇ। ਸਾਰੇ ਕੱਟ ਵਰਕ ਨੂੰ ਇਦਾਂ ਛੋਟੇ ਛੋਟੇ ਕੱਟ ਲਗਾਉਣ ਤੋਂ ਬਾਅਦ ਜਿਹੜੀ ਆਪਾਂ ਸੈਂਟਰ 'ਚ ਵੱਡੇ ਵਖੀ ਵਾਲੀ ਸਿਲਾਈ ਲਾਈ ਸੀ, ਇਹਨੂੰ ਵੀ ਉਧੇੜ ਲਾਂਗੇ। ਤੇ ਇਧਰੋਂ ਵੀ ਆਪਾਂ ਜਿਹੜਾ ਆਪਣਾ ਬੰਦ ਪਾਸਾ, ਚਾਹੇ ਤੁਸੀਂ ਦੋ ਪੱਟੀਆਂ ਤੇ ਲਾਇਆ ਤਾਂ ਤੁਹਾਡੇ ਇੱਧਰ ਖੁੱਲਾ ਪਾਸਾ ਹੋਊਗਾ, ਤਾਂ ਉਹਨੂੰ ਆਪਾਂ ਇਦਾਂ ਕਟਿੰਗ ਕਰ ਲਾਂਗੇ, ਸਿਰਫ ਇੰਨਾ ਕੁ ਹੀ ਰੱਖਾਂਗੇ।
ਉਸ ਤੋਂ ਬਾਅਦ ਆਪਾਂ ਆਪਣੇ ਸਾਰੇ ਕੱਟ ਵਰਕ ਨੂੰ ਇਦਾਂ ਘੁਮਾ ਲਾਂਗੇ, ਦੇਖੋ। ਠੀਕ ਹੈ, ਫਿਰ ਆਪਾਂ ਇਹਨੂੰ ਇਧਰਲੀ ਸਾਈਡ ਚੰਗੀ ਤਰ੍ਹਾਂ ਦੋਨੇ ਪਾਸੇ ਪ੍ਰੈਸ ਕਰ ਲਾਂਗੇ। ਪ੍ਰੈਸ ਕਰਨ ਤੋਂ ਬਾਅਦ ਆਪਾਂ ਇਹ ਪਾਸੇ ਨੂੰ ਇੰਟਰਲੌਕ ਕਰ ਲਾਂਗੇ। ਤੁਸੀਂ ਜੇ ਇੰਟਰਲੌਕ ਨਹੀਂ ਕਰਨਾ, ਤੁਸੀਂ ਇੱਥੇ ਨਾਲ ਨਾਲ ਸਿਲਾਈ ਵੀ ਲਗਾ ਸਕਦੇ ਹੋ। ਹਾਂਜੀ, ਹੁਣ ਆਪਣੇ ਕੱਟ ਵਰਕ ਬਣ ਕੇ ਰੈਡੀ ਨੇ। ਦੇਖੋ, ਜਿਹੜਾ ਇਹ ਆਪਣੀ ਸ਼ਰਟ ਦਾ ਘੇਰਾ ਏ, ਉਹਨੂੰ ਮੈਂ ਇਦਾਂ ਲੈਸ ਲਗਾ ਲਈ। ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਸਿੰਪਲ ਨੂੰ ਹਲਕਾ ਹਲਕਾ ਅੱਧਾ ਅੱਧਾ ਇੰਚ ਫੋਲਡਿੰਗ ਕਰਕੇ ਵੀ ਜੋੜ ਸਕਦੇ ਹੋ, ਜਾਂ ਫਿਰ ਤੁਸੀਂ ਇਦਾਂ ਲੈਸ ਲਗਾ ਲਓ। ਉਸ ਤੋਂ ਬਾਅਦ ਜਿਹੜੇ ਆਪਾਂ ਕੱਟ ਵਰਕ ਨੇ, ਉਹਨਾਂ ਨੂੰ ਇਦਾਂ ਰੱਖਣਾ ਤੇ ਇਹਨਾਂ ਨੂੰ ਇੱਥੇ ਉੱਪਰ ਅਟੈਚ ਕਰਨਾ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਵੀ ਸਾਡੀ ਕੱਟ ਵਰਕ ਦੀ ਸ਼ੇਪ ਇੱਕਸਾਰ ਆਵੇ। ਤੁਸੀਂ ਜਿੱਥੇ ਪਹਿਲੀ ਸਿਲਾਈ ਲਾਈ ਆ, ਉਸ ਸਿਲਾਈ ਦੇ ਉੱਪਰ ਉੱਪਰ ਹੀ ਸਿਲਾਈ ਲਗਾਉਣੀ ਆ।
ਹਾਂਜੀ, ਹੁਣ ਆਪਣਾ ਕਟਵਰਕ ਘੇਰਾ ਬਣ ਕੇ ਰੈਡੀ ਆ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।